ਵਿਭੂਤੀ ਸ਼ਰਮਾ ਮੁਰਦਾਬਾਦ! ਵਿਭੂਤੀ ਸ਼ਰਮਾ ਮੁਰਦਾਬਾਦ! ਵਿਭੂਤੀ ਸ਼ਰਮਾ।
ਸੋ ਕੀ ਅੱਜ
ਸਰ, ਅੱਜ ਦੀ ਪਹਿਲੇ ਤਾਂ ਮੀਡੀਆ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਨਾ। ਗੱਲ ਇਦਾਂ ਹੈ ਕਿ ਇਹ ਕੰਮ ਅਸੀਂ 2018 ਦੇ ਵਿੱਚ ਆਪਾਂ ਸੀਵਰ ਦਾ ਕੰਮ ਸ਼ੁਰੂ ਕਰਾਇਆ ਸੀ। ਉਹਦੇ ਵਿੱਚ ਆਪਾਂ ਸੀਵਰ ਦੀ ਲਾਈਨ ਪਵਾਈ ਸੀ ਤੇ ਜਿਹਦੇ ਵਿੱਚ ਬੀਟੀ ਬਿੱਲ ਸਾਡਾ ਸੜਕ ਬਣਾਉਣ ਦਾ ਨਾਲ ਸੀ, ਜਿਹੜਾ ਆਪਾਂ ਮੰਡੀ ਬੋਰਡ ਨੂੰ ਟ੍ਰਾਂਸਫਰ ਕਰਵਾਇਆ। ਉਹਦੇ ਵਿੱਚ ਕੀ ਹੋਇਆ, ਉਸ ਦੌਰ ਦੇ ਵਿੱਚ ਇਲੈਕਸ਼ਨ ਆ ਗਏ। ਪਹਿਲੇ ਐਮਪੀ ਦੇ ਇਲੈਕਸ਼ਨ ਆ ਗਏ, ਜਦੋਂ ਜਾਖੜ ਸਾਹਿਬ ਨੇ ਇਲੈਕਸ਼ਨ ਲੜਿਆ, ਉਦੋਂ ਕੰਮ ਰਹਿ ਗਿਆ। ਫਿਰ ਆਪਾਂ ਰਿਪੇਅਰ ਕਰਵਾਈ ਤੇ ਬਰਸਾਤ ਕਰਕੇ ਜਦੋਂ ਸੀਵਰ ਪਿਆ ਹੋਇਆ, ਉਹਨੂੰ 1 ਸਾਲ, 1.5 ਸਾਲ ਰਿਪੇਅਰ ਵਾਸਤੇ ਉਹਨੂੰ ਟਾਈਮ ਦੇਣਾ ਪੈਂਦਾ, ਸੜਕ ਬਹਿੰਦੀ ਹੈ। ਉਸ ਤੋਂ ਬਾਅਦ ਆਪਾਂ 2022 ਦੇ ਵਿੱਚ ਆਪਾਂ ਸੜਕ ਬਣਾਉਣ ਦੀ ਕੋਸ਼ਿਸ਼ ਕੀਤੀ, ਪਰਲੀ ਸੁਜਾਨਪੁਰ ਰੋਡ ਦੀ ਸੜਕ ਬਣਾਈ ਅਸੀਂ। ਉਦੋਂ ਵੀ ਇਹਨਾਂ ਨੇ ਸਾਰੇ ਲੋਕਾਂ ਕੋਲ ਸਾਈਨ ਕਰਾ ਕੇ ਉਸ ਕੰਮ ਬੰਦ ਕਰਵਾਉਣ ਦੀ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ। ਉਸੇ ਤਰ੍ਹਾਂ ਅੱਜ ਵੀ ਇਹਨਾਂ ਨੇ ਕੀ ਕੀਤਾ ਕਿ ਇਹ ਕੰਮ ਨੂੰ ਅੱਜ ਸਾਨੂੰ ਚਾਲੂ ਕੀਤੇ ਨੇ 5-6 ਦਿਨ ਆ, ਪੂਰੇ ਪਿੰਡ ਨੂੰ ਪਤਾ, ਸਾਡੇ ਵਾਰਡ ਨੂੰ ਪੂਰੇ ਨੂੰ ਪਤਾ ਕਿ ਕੰਮ ਕਿੱਦਾਂ ਹੋ ਰਿਹਾ। ਇਹਨਾਂ ਨੇ ਅੱਜ ਆ ਕੇ ਵਾਹ ਵਾਹ ਹੀ ਖੱਟਣ ਦੀ, ਜਦ ਕਿ ਇਹਦੇ ਵਿੱਚ ਮਦਦ ਸਾਡੀ ਵਿਕਾਸ ਸੈਣੀ ਨੇ ਕੀਤੀ। ਅਸੀਂ ਉਹਨੇ ਕੋਈ ਕਾਂਗਰਸ, ਬੀਜੇਪੀ ਉੱਤੇ ਕੋਈ ਆਪ ਨਹੀਂ ਦੇਖੀ, ਉਹਨੇ ਮਦਦ ਕਰਕੇ ਤੇ ਐਸਡੀਓ ਮੰਡੀ ਬੋਰਡ ਨੇ ਸਾਡਾ ਸੁਣਾਈ ਕੀਤੀ ਤੇ ਸੜਕ ਦਾ ਕੰਮ ਸ਼ੁਰੂ ਕਰਾਇਆ। ਤੇ ਅੱਜ ਇਹਨਾਂ ਨੇ ਆ ਕੇ ਮੇਰੇ ਨਾਲ ਹੱਥੋਂ ਪਾਈ ਕੀਤੀ, ਮੈਨੂੰ ਗਾਲੀ ਗਲੋਚ ਕੀਤੀ। ਪਲੱਸ ਕੀਰਤੀ ਦਾ ਬੇਟਾ ਜਿਹੜਾ ਆ, ਇਹਦੇ ਨਾਲ ਮੁੰਡਾ ਸਕੂਟਰੀ ਚਲਾ ਗਿਆ, ਉਹ ਰਿਕਾਰਡਿੰਗ ਆ ਸਾਡੇ ਕੋਲ, ਲਾਗੇ ਮੁੰਡੇ ਸੀ, ਪ੍ਰੈਸ ਰਿਪੋਰਟਰ ਰਵੀ ਲਾਗੇ ਖੜਾ ਸੀ, ਕਹਿੰਦਾ ਤੈਨੂੰ ਗੋਲੀ ਵੱਜਣੀ ਹੁਣ, ਮੈਨੂੰ ਕਹਿੰਦਾ ਤੈਨੂੰ ਜਾਨੋਂ ਮਾਰਨ ਦੀ ਮੈਨੂੰ ਧਮਕੀ ਦੇ ਕੇ ਗਿਆ। ਜੇ ਮੇਰੇ ਕੱਲ ਨੂੰ ਮੇਰੇ ਪਰਿਵਾਰ ਨੂੰ, ਮੈਨੂੰ ਜਾਂ ਮੇਰੇ ਕਿਸੇ ਵੀ ਸਾਥੀ ਨੂੰ ਕੁਝ ਵੀ ਹੋਇਆ, ਉਸ ਦੇ ਵਿੱਚ ਇਹਦਾ ਭਰਾ, ਬੇਟਾ ਵਿਭੂਤੀ ਸ਼ਰਮਾ ਤੇ ਵਿਭੂਤੀ ਸ਼ਰਮੇ ਦਾ ਬੇਟਾ ਤੇ ਨਾਲ ਜਿਹੜੇ ਇਹਦੇ ਸਾਥੀ ਇੱਥੇ ਆਏ ਹੋਏ ਆ, ਉਹਦੇ ਤੇ ਹੋਏਗੀ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਇਹਨਾਂ ਨੇ ਅੱਗੇ ਵੀ ਜਿਹੜਾ ਬੀਜੇਪੀ ਦੇ ਵਿੱਚੋਂ ਨਿਕਲ ਕੇ ਅੱਜ ਆਪ 'ਚ ਗਿਆ ਦੀਪ ਮਹਿਰਾ, ਇਹਨੇ ਪਹਿਲੇ ਵੀ ਮੇਰੇ ਤੇ ਜਾਨਲੇਵਾ ਹਮਲਾ ਕੀਤਾ, ਇਹਦੇ ਤੇ 452 ਦਾ ਕੇਸ ਹੈ। ਇਹਨੇ ਅੱਜ ਉਹਦੇ ਡਰ ਦੇ ਨਾਲ, ਵਿਭੂਤੀ ਸ਼ਰਮੇ ਸਪੋਰਟ ਦੇ ਚੱਕਰ ਦੇ ਵਿੱਚ ਉਹਨੇ ਮੈਨੂੰ ਫਿਰ ਗਾਲਾਂ ਕੱਢੀਆਂ। ਪਰ ਆਪਾਂ ਕੋਈ ਰੰਜਿਸ਼ਬਾਜ਼ੀ ਨਹੀਂ, ਅਸੀਂ ਡਿਵੈਲਪਮੈਂਟ ਦੀ ਰਾਜਨੀਤੀ ਕਰਨਾ ਚਾਹੁੰਦੇ ਆ, ਨਾ ਕਿ ਹੱਥੋਂ ਪਾਈ ਦੀ। ਇਹਨਾਂ ਜਦੋਂ ਵੀ ਆਂਦੇ ਆ, ਤੁਸੀਂ ਦੇਖੋ, ਕੱਲ ਹੀ ਇਹਦਾ ਬੰਦਾ ਫੜੋਇਆ, ਸੱਟੇ ਦੇ ਪੈਸੇ ਲੈਂਦੇ, ਉਹ ਵਿਭੂਤੀ ਸ਼ਰਮੇ ਦੀ ਟੀਮ ਦਾ ਬੰਦਾ ਸੀ, ਜਦ ਕਿ ਸਾਰਿਆਂ ਨੂੰ ਪਤਾ। ਤੇ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਆ ਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਲੋਕਾਂ ਨੂੰ ਧੱਕੇਬਾਜ਼ੀ ਕਰ ਰਹੇ ਆ ਤੇ ਆਪਣੀ ਬਦਮਾਸ਼ੀ ਦੱਸ ਰਹੇ ਆ। ਹੋ ਸਰ।
ਹਾਂਜੀ ਭਾਜੀ, ਕੀ ਹੈਗਾ ਸਾਰਾ ਮਾਮਲਾ ਜਿਹੜਾ ਆਪਸ ਦੇ ਵਿੱਚ ਜਿਹੜੀ ਗੁੱਟਬਾਜ਼ੀ ਜਿਹੜੀ ਸਾਹਮਣੇ ਆਈ ਹੈ, ਕਾਫੀ ਜਿਹੜਾ ਲੜਾਈ ਝਗੜਾ ਸਾਹਮਣੇ ਆਇਆ?
ਦੇਖੋ, ਲੜਾਈ ਝਗੜਾ ਕੋਈ ਨਹੀਂ। ਮੈਂ ਆਪਣੇ ਮਾਧੋਪੁਰ ਨੂੰ ਜਾ ਰਿਹਾ ਸੀਗਾ, ਵਿੱਚੋਂ ਦੀ ਲੰਘਦਾ ਪਿਆ ਸੀ, ਇੱਥੇ ਦੇਖਿਆ ਮੈਂ ਮਸ਼ੀਨਾਂ ਮਸ਼ੂਨਾਂ ਖੜੀਆਂ ਸੀਗੀਆਂ ਤੇ ਮੈਂ ਉਹਨੂੰ ਬੁਲਾਇਆ। ਇੱਥੇ ਇਹਨਾਂ ਦਾ ਕੋਈ ਅਫਸਰ ਸੀਗਾ ਆਪਣੇ ਉਹਦਾ ਮੰਡੀ ਬੋਰਡ ਦਾ। ਮੈਂ ਉਹਨੂੰ ਪੁੱਛਿਆ ਵੀ ਇਹਨੂੰ, ਮੈਂ ਕਿਹਾ ਜਰਾ ਇਹ ਕਹਿੰਦਾ ਕੀ, ਮੈਂ ਕਿਹਾ ਕੀ ਕਰਨ ਲੱਗਾ? ਕਹਿੰਦਾ ਜੀ ਆਪਾਂ ਸੜਕ ਪਾਣੀ ਹੈ। ਤੇ ਮੈਂ ਕਿਹਾ ਯਾਰ ਵਧੀਆ ਤਰੀਕੇ ਨਾਲ ਪਾਇਓ, ਕੋਈ ਲਾਂਭਾ ਨਾ ਆਏ। ਮੈਂ ਗੱਲ ਕਰ ਰਿਹਾ ਸੀ ਤੇ ਪਿੱਛੋਂ ਇਹ ਆਪਣੇ ਜਤਿਨ ਵਾਲੀਆ, ਇਹ ਠੇਕੇਦਾਰ ਹੈ ਇੱਥੇ, ਤੇ ਇਹਨੂੰ ਇਹ ਲੱਗਿਆ ਵੀ ਪਤਾ ਨਹੀਂ ਮੇਰੀ ਕੋਈ ਸ਼ਿਕਾਇਤ ਕਰਨ ਆ ਗਿਆ। ਇਹ ਕਹਿੰਦਾ ਜੀ ਅਸੀਂ ਵਧੀਆ ਕੰਮ ਕਰਨੇ ਹੁੰਦੇ ਆ। ਮੈਂ ਕਿਹਾ ਯਾਰ ਮੈਂ ਤੈਨੂੰ ਬੁਲਾਇਆ ਹੀ ਨਹੀਂ, ਤੂੰ ਐਵੇਂ ਬਦੋ ਬਦੀ ਆਪਣੇ ਉਹ ਲੱਗ ਪਿਆ ਹੁਣ। ਇਹਨੇ ਕੀ ਕੀਤਾ, ਇਹਨੇ ਰੌਲਾ ਪਾਉਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਇਹਨੇ ਕੋਈ ਪੰਜ ਸੱਤ ਬੰਦੇ ਸੀਗੇ, ਕੋਈ ਸ਼ਰਾਬੀ ਸ਼ਰੂਬੀ, ਉਹ ਇਕੱਠੇ ਕਰ ਲਏ ਉੱਥੇ। ਤੇ ਸਾਡੇ ਮੁੰਡੇ ਇੱਥੇ ਖੜੇ ਸੀਗੇ, ਇਹ ਵੀ ਸਾਰੇ ਅਸੀਂ ਕੋਈ ਨਾ ਤੇ ਦੇਖੋ, ਮਾਰਕੀਟ ਕਮੇਟੀ ਵੱਲੋਂ, ਮੰਡੀਕਰਨ ਬੋਰਡ ਵੱਲੋਂ ਸੜਕ ਬਣ ਰਹੀ ਹੈ, ਪੰਜਾਬ ਸਰਕਾਰ ਸੜਕ ਬਣਾ ਰਹੀ ਹੈ। ਇਹ ਬੰਦਾ ਜਿਹੜਾ ਇਹ ਠੇਕੇਦਾਰੀ ਕਰਦਾ ਪਿਆ, ਠੇਕੇਦਾਰੀ ਕਰਦਾ ਕਰਦਾ ਰਹੇ। ਲੋਕਾਂ ਨੂੰ ਜਦੋਂ ਇਹ ਗੱਲ ਕਹਿੰਦਾ ਉੱਥੇ ਜਾ ਕੇ ਜੀ ਮੈਂ ਸੜਕ ਬਣਾ ਰਿਹਾ, ਮੈਂ ਕੋਲੋਂ ਸੜਕ ਬਣਾ ਰਿਹਾ, ਇਹਨੂੰ ਕੋਈ ਪੁੱਛੇ ਵੀ ਤੂੰ ਆਪਣੇ ਕੋਈ ਖਾਤੇ 'ਚ ਪੈਸੇ ਕਢਾਏ ਆ ਤੇ ਇੱਥੇ ਸੜਕ ਬਣਾ ਰਿਹਾ? ਸਰਕਾਰ ਦਾ ਕੰਮ ਹੈ, ਮੰਡੀ ਬੋਰਡ ਜਿਹੜਾ ਪੰਜਾਬ ਸਰਕਾਰ ਦੇ ਅਧੀਨ ਹੈ ਔਰ ਪੰਜਾਬ ਸਰਕਾਰ ਕੰਮ ਕਰਾਇਆ ਕਰਦੀ ਹੈ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ। ਤੇ ਇਹ ਐਵੇਂ ਆ ਕੇ ਕਦੀ ਕਹਿੰਦਾ 2019 ਦਾ ਆ ਗਿਆ ਜੀ, 20 ਦਾ ਆ ਗਿਆ, ਫਲਾਣਾ ਇਹ, ਮਤਲਬ ਇਹਨੇ ਬੜੀ ਖੱਪ ਪਾਈ ਔਰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਮੈਂ ਫਿਰ ਹੱਥ ਹੀ ਜੋੜੇ ਇਹਨਾਂ ਦੇ ਅੱਗੇ, ਮੈਂ ਕਿਹਾ ਯਾਰ ਅਸੀਂ, ਕਿਉਂਕਿ ਅਸੀਂ ਹੈਗੇ ਹਾਂ ਇੱਕ ਅੱਛੇ ਨਾਗਰਿਕ, ਅਸੀਂ ਲੜਨਾ ਚਾਹੁੰਦੇ ਹੀ ਨਹੀਂ। ਸਾਡੀ ਜਿਹੜੀ ਆਮ ਆਦਮੀ ਪਾਰਟੀ ਹੈ, ਅਸੀਂ ਕਦੀ ਸਾਡੀ ਪਾਰਟੀ ਦਾ ਤੁਸੀਂ ਦੇਖਿਆ ਕੋਈ ਸਾਡੇ ਕਿਸੇ ਅੱਜ ਦਿਨ ਤੱਕ ਕਿਸੇ ਕਾਰਜਕਰਤਾ ਨੇ ਕੋਈ ਫਾਲਤੂ ਉੱਚੀ ਬੋਲਦੇ ਹੀ ਨਹੀਂ। ਅਸੀਂ ਤਾਂ ਸਗੋਂ ਲੋਕਾਂ ਨਾਲ ਪਿਆਰ ਪਾਉਣ ਵਾਸਤੇ ਆਏ ਦੇ ਹਾਂ, ਅਸੀਂ ਕੋਈ ਇਹ ਲੜਨ ਝਗੜਨ ਲਈ ਥੋੜ੍ਹੀ ਆਏ ਹਾਂ। ਤੋ ਇਹਨੇ ਖੱਪ ਪਾਣੀ ਸ਼ੁਰੂ ਕਰਤੀ ਔਰ ਜਦੋਂ ਇੱਥੇ ਬੜੀ ਖੱਪ ਖੁੱਪ ਪਈ ਹੈ ਤੇ ਮੈਂ ਫੋਨ ਕੀਤਾ ਦੋ ਆਪਣੇ SHO 1 number division, ਉੱਥੇ ਆ ਗਏ। ਉਹਨਾਂ ਨੇ ਕਿਹਾ ਭਾਜੀ ਤੁਸੀਂ ਜਾਓ, ਅਸੀਂ ਉੱਥੋਂ ਆ ਗਏ। ਬਸ ਇੰਨੀ ਗੱਲ ਹੋਈ ਹੈ। ਉੱਥੇ ਇਹਨੇ ਰੌਲਾ ਪਾਉਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮੈਂ ਸੁਣਿਆ ਹੁਣ ਵੀ ਵਿਜ ਬੁੱਝ ਨੂੰ ਬੁਲਾ ਲਿਆ, ਫਿਰ ਕੋਈ ਟੀਨਾ ਚੌਧਰੀ, ਪਤਾ ਨਹੀਂ ਕੌਣ ਕੌਣ ਇਹਨੇ ਆਪਣੇ ਬੰਦੇ ਸੱਦ ਲਏ। ਜੇ ਅਸੀਂ ਲੜਾਈ ਕਰਨੀ ਹੁੰਦੀ ਤੇ ਕਿਆ ਮੇਰੇ ਪਾਰਟੀ ਇੱਥੇ ਨਹੀਂ ਹੈਗੀ? ਮੇਰੀ ਆਮ ਆਦਮੀ ਪਾਰਟੀ ਦੇ ਕੋਲ ਵਰਕਰ ਨਹੀਂ ਹੈਗਾ ਜਾਂ ਮੇਰੀ ਆਮ ਆਦਮੀ ਪਾਰਟੀ ਕੋਲ ਲੀਡਰ ਨਹੀਂ ਹੈਗੇ? ਮੈਂ ਵੀ ਸਾਰੇ ਆਪਣੇ ਇੱਥੇ ਲੀਡਰ ਇਕੱਠੇ ਕਰ ਲੈਂਦਾ, ਮਹਿਲਾ ਲੀਡਰ ਇਕੱਠੀ ਕਰ ਲੈਂਦਾ, ਯੁਵਾ ਸਾਡੇ ਚਿਹਰੇ ਹੈਗੇ ਨੇ, ਤਗੜੇ ਮੁੰਡੇ ਆ, ਅਸੀਂ ਸਾਰੇ ਇੱਥੇ ਇਕੱਠੇ ਕਰਨੇ। ਪਰ ਅਸੀਂ ਲੜਾਈ ਥੋੜ੍ਹੀ ਕਰੇ, ਪਠਾਨਕੋਟ ਨੂੰ ਕੋਈ ਲੜਾਈ ਦਾ ਅਖਾੜਾ ਥੋੜ੍ਹੀ ਬਣਾਉਣਾ ਜੀ। ਅਸੀਂ ਤੇ ਸਿਰਫ ਇਹ ਹੈ ਵੀ ਚਲੋ ਉਹਨੂੰ ਇਹ ਗੱਲ ਕਹੀ ਵੀ ਯਾਰ ਜੇ ਸੜਕ ਬਣਾਉਣ ਲੱਗਾ ਤੇ ਵਧੀਆ ਔਰ ਅੱਛੇ ਤਰੀਕੇ ਨਾਲ ਬਣਾਈਂ, ਕਿਉਂਕਿ ਇਹ ਮੈਨੂੰ ਖਤਰਾ ਹੈ ਕਿ ਇਹਨੇ ਠੇਕਾ ਲਿਆ ਦਾ ਇੱਥੇ, ਇਹ ਪੈਟੀ ਠੇਕੇਦਾਰ ਬਣਿਆ ਕਿ ਠੇਕਾ ਕਿਸੇ ਹੋਰ ਕਰਾਏ, ਪੈਟੀ ਠੇਕੇਦਾਰ ਬਣਿਆ। ਮੈਨੂੰ ਇਹ ਸੀਗਾ ਕਿ ਇਸ ਬੰਦੇ ਨੇ ਕੰਮ ਜਿਹੜਾ ਬੜਾ ਘਟੀਆ ਕਰਨਾ। ਪਿੱਛੇ ਜਿਹੇ ਵੀ ਇਹਦਾ ਖੱਪ ਪਈ ਹੈ ਇੱਥੇ ਕਿ ਇਹਨੇ ਸਾਰੇ ਉੱਥੇ ਆਪਣੇ ਖਾਨਪੁਰ ਦੀ ਮਿੱਟੀ ਵੇਚ ਛੱਡੀ।
ਸਰ, ਇੱਕ ਆਰੋਪ ਲਗਾਇਆ ਗਿਆ ਕਿ ਵਿਭੂਤੀ ਸ਼ਰਮਾ ਦੇ ਬੇਟੇ ਵੱਲੋਂ ਔਰ ਕਾਰਜਕਰਤਾ ਵੱਲੋਂ ਜਾਨ ਤੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ।
ਮੇਰੀ ਸੁਣੋ ਗੱਲ, ਮੇਰਾ ਬੇਟਾ ਤਾਂ ਉੱਥੇ ਹੈ ਹੀ ਨਹੀਂ। ਇਸ ਗੱਲ ਦਾ ਤੇ SHO Davinder ਪ੍ਰਕਾਸ਼ ਜਿਹੜੇ 1 ਨੰਬਰ ਡਿਵੀਜ਼ਨ ਦੇ ਹੈਗੇ ਨਾ, ਉਹ ਗਵਾਹ ਨੇ। ਜਿਸਲੇ ਉੱਥੇ ਆਏ, ਉਹਨਾਂ ਨੂੰ ਪੁੱਛ ਲਓ ਵੀ ਮੇਰਾ ਬੇਟਾ ਉੱਥੇ ਆਇਆ ਨਹੀਂ। ਮੇਰਾ ਬੇਟਾ ਤੇ ਕੀ ਨਾਂ ਦਾ ਨੌਕਰੀ ਕਰਦਾ, ਉਹ ਆਪਣੀ ਨੌਕਰੀ ਤੇ ਹੈਗਾ। ਇਹ ਤੇ ਇੱਕ ਮਤਲਬ ਡਰਾਮੇਬਾਜ਼ੀ ਹੈ ਨਾ। ਬੇਟਾ ਕਿੱਥੋਂ ਆ ਗਿਆ? ਬੇਟਾ ਨਾ ਅੱਜ ਤੱਕ ਕਿਸੇ ਮੇਰੇ ਕੰਮ 'ਚ, ਨਾ ਕਿਸੇ ਰਾਜਨੀਤੀ 'ਚ। ਤੇ ਮਤਲਬ ਉਹ ਇੱਕ ਜਾਣ ਕੇ ਉਹ ਕਿਸੇ ਨੇ ਦੱਸਿਆ ਹੋਣਾ ਨਾ ਕਿ ਸਲਾਹਕਾਰ ਬੜੇ ਨੇ, ਕਿਸੇ ਨੇ ਸਲਾਹ ਦਿੱਤੀ ਹੋਣੀ ਹੈ ਵੀ ਇਹਦਾ ਨਾਂ ਲਓਗੇ ਵੀ ਇਹਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਹੈ, ਤੇ ਇਹ ਗੱਲ ਕਿਸੇ ਨੇ ਮੰਨੀ ਨਹੀਂ, ਤੇ ਇਸ ਕਰਕੇ ਉਹਨੇ ਬੇਟਾ ਵਿੱਚ ਉਹ ਕਰਤਾ। ਉੱਥੇ SHO ਖੜਾ ਹੈ, 1 ਨੰਬਰ ਡਿਵੀਜ਼ਨ ਦੇ SHO Davinder ਪ੍ਰਕਾਸ਼ ਮੌਕੇ ਤੇ ਖੜੇ ਆ, ਪੁਲਿਸ ਮੌਕੇ ਤੇ ਖੜੀ ਹੈ। ਦਿਖਾ ਦੇਣ ਵੀ ਮੇਰਾ ਬੇਟਾ ਕਿੱਥੇ ਆਇਆ ਤੇ ਕਦੋਂ ਉਹਨੇ ਜਾਨੋਂ ਮਾਰਿਆ। ਸਾਰਿਆਂ ਕੋਲ ਉੱਥੇ ਮੋਬਾਈਲ ਸੀਗੇ, ਹਰ ਬੰਦੇ ਨੇ ਰਿਕਾਰਡਿੰਗ ਕੀਤੀ ਹੈ ਉੱਥੇ। ਹਰ ਬੰਦਾ ਜਿਹੜਾ ਉੱਥੇ, ਕਿਉਂਕਿ ਅੱਜ ਕੱਲ੍ਹ ਮੋਬਾਈਲ ਦਾ ਜ਼ਮਾਨਾ, ਸਾਰੇ ਕੋਲ ਮੋਬਾਈਲ ਹੈਗੇ ਨੇ, ਹਰ ਬੰਦਾ ਰਿਕਾਰਡਿੰਗ ਕਰਿਆ ਕਰਦਾ ਸੀ। ਇੱਕ ਵੀ ਕੋਈ ਲਫ਼ਜ਼ ਮੇਰੇ ਬੇਟੇ ਦੇ ਮੂੰਹੋਂ ਨਿਕਲਿਆ ਜਾਂ ਉੱਥੇ ਮੇਰਾ ਬੇਟਾ ਹੋਏਗਾ ਤੇ ਮੈਂ ਤਾਂ ਰਾਜਨੀਤੀ ਛੱਡਣ ਵਾਲਾ ਬੰਦਾ ਹਾਂ। ਇੱਦਾਂ ਮਤਲਬ ਇਹ ਐਵੇਂ ਝੂਠੇ, ਕਿਉਂਕਿ ਇਹ ਬੇਸਿਕਲੀ ਇਹ ਬੰਦਾ ਬਦਮਾਸ਼ ਹੈ ਆਪਣਾ, ਜਿਹੜਾ ਬਾਲੀਆ ਹੈਗਾ। ਇਹ ਪਹਿਲਾਂ ਵੀ ਬੜੀ ਵਾਰੀ ਇਹਨੇ ਲੜਾਈਆਂ ਲੜੀਆਂ ਔਰ ਇਹ ਮਤਲਬ ਕੋਈ ਅੱਛਾ ਉਹ ਨਹੀਂ ਹੈ, ਇਨਸਾਨ ਨਹੀਂ ਹੈਗਾ। ਤੇ ਇਸ ਕਰਕੇ ਮੈਂ ਇਹੋ ਜਿਹੇ ਬੰਦਿਆਂ ਦੇ ਮੂੰਹ ਨਹੀਂ ਲੱਗਣਾ ਚਾਹੁੰਦਾ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਵੀ ਸਭ ਤੋਂ ਪਹਿਲਾਂ ਕਿ ਤੇ ਕੋਡ ਆਫ ਕੰਡਕਟ ਜਿਹੜਾ ਲੱਗਾ ਹੋਇਆ ਹੈ, ਉਹਦੇ ਵਿੱਚ ਕਿਸੇ ਵੀ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, ਕੋਈ ਵੀ ਹੈਗਾ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ। ਜਿਹੜੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ, ਉਹਦੀਆਂ ਇਨ ਮਿਲ ਪਾਲਣ ਕੀਤੀ ਜਾਏਗੀ ਔਰ ਕਰਾਈ ਜਾਏਗੀ। ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਸਾਡੇ ਏਰੀਏ ਵਿੱਚ ਜਿੱਥੇ ਵੀ ਹੁਣ ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਕੋਈ ਹੋ ਸਕਦਾ, ਕੋਈ ਹੰਗਾਮਾ ਹੋ ਸਕਦਾ, ਤੇ ਇਮੀਡੀਏਟਲੀ ਅਸੀਂ ਰਸ਼ ਕਰਕੇ ਇੱਥੇ ਜਿਹੜਾ ਦੋਨਾਂ ਪਾਰਟੀਆਂ ਨੂੰ ਭੇਜ ਕੇ ਤੇ ਸਿਚੁਏਸ਼ਨ ਡਿਫਿਊਜ਼ ਕੀਤੀ ਹੈ। ਔਰ ਜਿਹੜਾ ਜੇ ਕੋਈ ਕੰਮ ਚੱਲ ਰਿਹਾ ਜਾਂ ਕਿਉਂਕਿ ਜਿੱਦਾਂ ਕਿ ਕੋਡ ਆਫ ਕੰਡਕਟ ਦੇ ਹਦਾਇਤ ਦੇ ਵਿੱਚ ਹੈ ਵੀ ਕੋਈ ਵੀ ਪੋਲੀਟੀਕਲ ਪਾਰਟੀ ਕਿਸੇ ਚੀਜ਼ ਨੂੰ ਵੀ ਓਨ ਨਹੀਂ ਕਰ ਸਕਦੀ ਹੁਣ ਕਿ ਅਸੀਂ ਕੰਮ ਕਰਾ ਰਹੇ ਜਾਂ ਕੋਈ ਵੀ ਕੰਮ ਕਰਾ ਰਿਹਾ। ਸੋ ਜੇ ਇਹ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਉਲੰਘਣਾ ਦੇ ਵਿੱਚ ਆਂਦਾ ਹੈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਸਰ, ਮੌਕੇ ਤੇ ਜਿਹੜਾ ਹੈ ਕਾਰਪੋਰੇਟਰ ਦੇ ਨੇਤਾ ਵੱਲੋਂ ਵੀ ਤੇ ਧਮਕੀਆਂ ਦੀ ਜਿਹੜੀ ਇਹ ਗੱਲ ਕੀਤੀ ਗਈ ਹੈ ਕਿ ਮੈਨੂੰ ਮੌਕੇ ਤੇ ਜਿਹੜੀ ਧਮਕੀ ਦਿੱਤੀ ਗਈ ਹੈ, ਉਹਦੇ ਬਾਰੇ ਵੀ ਕੀ?
ਇਹਦੇ ਬਾਰੇ ਸਾਡਾ ਸਪਸ਼ਟ ਹੈ ਕਿ ਅਸੀਂ ਤੇ ਦੋਨਾਂ ਪਾਰਟੀਆਂ ਨੂੰ ਕਹਿੰਦਾ ਵੀ ਜਿਹਨੂੰ ਜੇ ਵੀ ਕੋਈ ਗ੍ਰੀਵੈਂਸਸ ਹੈਗੀ, ਆਪਣੀ ਆਪਣੀ ਕੰਪਲੇਂਟ ਦੇ ਸਕਦਾ। ਅਸੀਂ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਕਰਦੇ ਹਾਂ।